ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। JJ Home Sale Market channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਬਹੁਤ ਹੀ ਘੱਟ ਬਜਟ ਦੇ ਉੱਪਰ ਇੱਕ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਘਰ ਤੁਸੀਂ ਦੇਖ ਸਕਦੇ ਹੋ ਜੀ, ਫਰੰਟ ਸਾਈਡ ਤੋਂ ਤਕਰੀਬਨ 15 ਤੋਂ 20 ਫੁੱਟ ਚੌੜੀ ਜੋ ਗਲੀ ਦੇ ਵਿੱਚ ਘਰ ਲੱਗਦਾ ਦੋਸਤੋ। ਘਰ ਜੋ 5.5 ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਮਾਲਕਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ ਘਰ ਵੇਚਣਾ, ਇਸ ਕਰਕੇ ਮਾਲਕ ਜੋ ਘਰ ਨੂੰ ਸੇਲ ਕਰ ਰਹੇ ਨੇ। ਘਰ ਤੁਸੀਂ ਦੇਖ ਸਕਦੇ ਹੋ ਜੀ, ਘਰ ਦੀ ਜੋ ਕੁਰਸੀ ਆ ਤਕਰੀਬਨ 3 ਫੁੱਟ ਗਲੀ ਤੋਂ ਉੱਚੀ ਚੱਕ ਕੇ ਜੋ ਪਾਈ ਗਈ ਹੈ ਜੀ। ਘਰ ਨੂੰ ਜੋ ਮੇਨ ਗੇਟ ਲੱਗਦਾ ਜੀ, ਤਕਰੀਬਨ 5 ਫੁੱਟ ਚੌੜਾ ਮੇਨ ਗੇਟ ਆ ਦੋਸਤੋ। ਪੱਕਾ ਘਰ ਹੈ ਜੀ। ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਪੱਕਾ ਫਰਸ਼ ਲੱਗਿਆ ਜੀ ਪੂਰੇ ਵਿਹੜੇ ਦੇ ਵਿੱਚ। ਫਰੰਟ ਦੀ ਸਾਈਡ ਤੇ ਹੀ ਆਪਾਂ ਨੂੰ ਬਾਥਰੂਮ ਵੇਖਣ ਨੂੰ ਮਿਲ ਜਾਣਗੇ ਜੀ। ਇੱਕ ਸਾਈਡ ਜੋ ਆਪਾਂ ਨੂੰ ਵਿਹੜਾ ਵੇਖਣ ਨੂੰ ਮਿਲ ਜੂਗਾ। ਦੋਸਤੋ, ਘਰ ਦੀ ਗੱਲ ਕਰੀਏ ਜੀ, ਅਗਰ ਕਿਸੇ ਛੋਟੀ ਫੈਮਿਲੀ ਨੇ ਘਰ ਖਰੀਦਣਾ ਜੀ ਰਿਹਾਇਸ਼ ਵਾਸਤੇ, ਤਾਂ ਘਰ ਬਹੁਤ ਬੈਸਟ ਹੈ ਜੀ, ਕਿਉਂਕਿ ਘੱਟ ਬਜਟ ਦੇ ਵਿੱਚ ਜੋ ਮਾਲਕਾਂ ਨੇ ਦੋਸਤੋ ਘਰ ਵੇਚਣਾ ਹੈ ਜੀ। ਵਧੀਆ ਕਮਰੇ ਬਣੇ ਹੋਏ ਨੇ ਜੀ ਘਰ ਦੇ ਵਿੱਚ। ਪੁਰਾਣੀ ਇਮਾਰਤ ਬਣੀ ਹੋਈ ਹੈ ਜੀ ਘਰ ਦੀ, ਜਿਸ ਕਰਕੇ ਮਾਲਕ ਬਹੁਤ ਹੀ ਘੱਟ ਰੇਟ ਦੇ ਵਿੱਚ ਘਰ ਨੂੰ ਜੋ ਸੇਲ ਕਰ ਰਹੇ ਨੇ ਜੀ। ਪੱਕਾ ਫਰਸ਼ ਹੈ ਜੀ ਪੂਰੇ ਘਰ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਪੁਰਾਣੀ ਇਮਾਰਤ ਬਣੀ ਹੋਈ ਹੈ ਦੋਸਤੋ। ਵਧੀਆ ਖੁੱਲ੍ਹੇ ਡੁੱਲੇ ਕਮਰੇ ਨੇ ਜੀ, ਸਟੋਰ ਰੂਮ ਬਣਿਆ ਹੋਇਆ ਘਰ ਦੇ ਵਿੱਚ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, 5.5 ਮਰਲੇ ਜਗ੍ਹਾ ਹੈ ਜੀ। ਘਰ ਬਣਿਆ ਹੋਇਆ ਜੀ ਤਹਿਸੀਲ ਗੋਨਿਆਣਾ, ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਜਾਣਕਾਰੀ ਲੈ ਸਕਦੇ ਹੋ ਤੇ ਘਰ ਖਰੀਦ ਸਕਦੇ ਹੋ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, 5.5 ਮਰਲੇ। ਘਰ ਦੇ ਵਿੱਚ ਸਰਕਾਰੀ ਟੂਟੀ ਲੱਗੀ ਹੋਈ ਹੈ ਜੀ ਪਾਣੀ ਦੇ ਲਈ ਤੇ ਪਾਣੀ ਵਾਲੀ ਮੋਟਰ ਵੀ ਲੱਗੀ ਹੋਈ ਹੈ ਜੀ। ਘਰ ਦਾ ਜੋ ਰੇਟ ਰੱਖਿਆ ਜੀ ਮਾਲਕਾਂ ਨੇ, 13 ਲੱਖ ਰੁਪਈਆ ਰੇਟ ਰੱਖਿਆ ਹੋਇਆ। ਬਾਕੀ ਮਾਲਕਾਂ ਦਾ ਕਹਿਣਾ ਕਿ ਮੌਕੇ ਤੇ ਮਾਣ ਤਾਣ ਰੇਟ ਦੇ ਵਿੱਚ ਕਰ ਦਿੱਤਾ ਜਾਵੇਗਾ। ਕਿਸੇ ਵੀ ਭੈਣ ਭਰਾ ਨੇ ਜੋ ਘੱਟ ਬਜਟ ਹੈ ਜਿਸ ਦਾ ਘਰ ਖਰੀਦਣ ਦੇ ਵਿੱਚ, ਤੁਸੀਂ ਘਰ ਖਰੀਦ ਸਕਦੇ ਹੋ ਜੀ। 13 ਲੱਖ ਰੁਪਈਆ ਕੁੱਲ ਜੋ ਰਕਮ ਰੱਖੀ ਗਈ ਹੈ ਜੀ ਘਰ ਦੀ, ਬਾਕੀ ਮੌਕੇ ਤੇ ਮਾਲਕਾਂ ਵੱਲੋਂ ਰੇਟ ਦੇ ਵਿੱਚ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਖੁੱਲ੍ਹਾ ਡੁੱਲਾ ਵਧੀਆ ਜਗ੍ਹਾ ਦੇ ਉੱਪਰ, ਵਧੀਆ ਲੋਕੇਸ਼ਨ ਦੇ ਉੱਪਰ ਘਰ ਬਣਿਆ ਹੋਇਆ ਦੋਸਤੋ। ਕਿਸੇ ਛੋਟੀ ਫੈਮਿਲੀ ਨੇ ਰਿਹਾਇਸ਼ ਵਾਸਤੇ ਘਰ ਖਰੀਦਣਾ ਹੈ ਜੀ, ਤਾਂ ਘਰ ਬਹੁਤ ਬੈਸਟ ਹੈ ਜੀ, ਤੁਸੀਂ ਘਰ ਖਰੀਦ ਸਕਦੇ ਹੋ। ਸੋ ਆਪਣੇ ਚੈਨਲ ਤੇ ਫ੍ਰੀ ਦੇ ਵਿੱਚ ਐਡ ਲਗਵਾਉਣ ਲਈ ਤੁਸੀਂ ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸਾਨੂੰ WhatsApp ਤੇ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਇਸ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਦੋਸਤੋ ਖਰੀਦਣਾ ਹੈ ਜੀ। ਸੋ ਅੱਜ ਦੀ ਵੀਡੀਓ ਦਾ ਘਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਦੇ ਨੰਬਰ ਜੋ ਸਕਰੀਨ ਤੇ ਨੇ ਜੀ, ਸਿੱਧੀ ਗੱਲਬਾਤ ਕਰੋ ਤੇ ਘਰ ਖਰੀਦੋ।
13 ਲੱਖ ਰੁਪਈਆ ਡਿਮਾਂਡ ਹੈ ਜੀ 5.5 ਮਰਲੇ ਜਗ੍ਹਾ ਦੀ। ਰਜਿਸਟਰੀ ਵਾਲਾ ਘਰ ਹੈ ਜੀ। ਘਰ ਦੀ ਜੋ ਪ੍ਰੋਪਰ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ ਜੀ ਤੇ ਘਰ ਖਰੀਦ ਸਕਦੇ ਹੋ। ਤਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।